ਕਿਉਂਕਿ ਨੱਬੇ ਪਰਸੈਂਟ ਪਰਚੇਜ਼ ਜਿਹੜੀ ਹੈ ਨਾ ਪੂਰੇ ਗਲੋਬਲ ਦੇ ਵਿੱਚ ਥਰੂ real estate brokers ਦੇ ਨਾਲ ਹੁੰਦੀ ਹੈ।
Bro brokers
ਕਾਰਪੋਰੇਟ ਜੌਬ ਦੇ ਵਿੱਚ ਲੋਕ ਕੰਮ ਕਰ ਰਹੇ ਆ, ਜੌਬ ਛੱਡ ਕੇ ਬ੍ਰੋਕਰ ਬਣ ਗਿਆ। ਕਿਤਨੇ ਪੰਜ ਸੌ ਬਿਲੀਅਨ ਕਿਤੇ, India is not even one trillion, but India will be one trillion dollar by two thousand thirty ਔਰ ਦੋ ਹਜ਼ਾਰ ਸੰਤਾਲੀ ਦੇ ਵਿੱਚ India will be six trillion dollar.
ਬਣ ਰਹੇ
ਫਿਰ ਵਰਚੁਅਲ ਸ਼ੂਟ ਕਰਕੇ ਫਿਰ ਉਹ ਕਸਟਮਰ ਨੂੰ ਆਪਣੇ ਸਰਵਿਸ ਸੈਂਟਰ, ਐਕਸਪੀਰੀਅੰਸ ਸੈਂਟਰ 'ਚ ਲਿਆ ਕੇ ਉਹਨੂੰ ਵਰਚੁਅਲ ਐਕਸਪੀਰੀਅੰਸ ਦੇਵਾਂਗੇ।
ਹੂੰ ਹੂੰ
ਉਹ ਉਹ ਇੱਕ meta set, you know meta the headset ਆਉਂਦਾ, ਜਿਹਦੇ ਨਾਲ ਉਹ ਸਾਰਾ ਇੱਕ ਉਹ ਪ੍ਰੋਜੈਕਟ ਨੂੰ ਆਪਣੇ ਸਾਹਮਣੇ ਦੇਖਦਾ, ਉਹਨੂੰ ਇਸ ਤਰ੍ਹਾਂ ਲੱਗੇਗਾ ਕਿ ਉਹ ਪ੍ਰੋਜੈਕਟ ਦੇ ਵਿੱਚ ਬੈਠਾ ਹੋਇਆ ਹੈ।
ਹਾਂ ਹਾਂ
ਜਿੰਨੇ ਵੱਡੇ V I Ps ਹੈ ਜਾਂ ਬਾਲੀਵੁੱਡ ਸਟਾਰਸ ਹੈ, you know they get money and they investing in the real estate only.
ਜਾਦੂ ਦੀ ਛੜੀ ਨਵੀਂ ਕਿਹੜੀ ਕੱਢ ਰਹੇ ਹੋ?
We want to disrupt the real estate purchase.
ਜਿਹੜੀ ਐਕਚੁਅਲ ਪ੍ਰਾਈਸ ਜਿਹੜੀ ਹੁੰਦੀ ਹੈ ਤੇ ਕਲੈਕਟਰ ਰੇਟ ਦਾ ਬਹੁਤ ਗੈਪ ਹੁੰਦਾ ਬਹੁਤ ਵਾਰੀ।
ਹਾਂ।
ਮਤਲਬ ਉਹ ਜਿਹੜਾ ਉਹ ਕੈਸ਼ ਹੁੰਦਾ, ਉਹ ਵੀ ਬਿਨਾਂ ਟੈਕਸ ਤੋਂ ਹੀ ਹੁੰਦਾ ਨਾ, ਬਿਨਾਂ ਸਟੈਂਪ ਡਿਊਟੀ ਤੋਂ ਹੁੰਦਾ ਕਿ ਨਾ ਕੈਸ਼?
ਸਰ ਦੇਖੋ, ਜਿਹੜੀ ਸਵਿਗੀ, ਜ਼ੋਮੈਟੋ, ਬਲਿੰਕਿਟ ਹੈ, ਉਹ ਐਕਸਪੀਰੀਅੰਸ ਦੇ ਰਹੇ। ਅੱਜ ਕੱਲ੍ਹ ਸੇਲ ਮਾਰਕੀਟਿੰਗ ਨਹੀਂ ਚੱਲਦੀ, ਐਕਸਪੀਰੀਅੰਸ ਚੱਲਦਾ। ਜੋ ਐਕਸਪੀਰੀਅੰਸ ਦੇਗਾ, ਉਹ ਸਭ ਤੋਂ ਵੱਡਾ ਹੈ। ਕਿ ਅਸੀਂ ਵਰਚੁਅਲ ਸ਼ੂਟ ਕਰਕੇ ਫਿਰ ਮੈਟਾ ਦੇ ਹੈਡਸੈਟ ਤੋਂ ਬੰਦਿਆਂ ਨੂੰ ਐਕਸਪੀਰੀਅੰਸ ਸੈਂਟਰ ਦੇ ਵਿੱਚ ਸਾਰੇ ਪ੍ਰੋਜੈਕਟ ਜਿਹੜੇ ਟਰਾਈ ਸਿਟੀ ਦੇ ਹੈ, ਪੰਦਰਾਂ ਮਿੰਟ 'ਚ, ਅੱਧੇ ਘੰਟੇ 'ਚ ਸਾਰੇ ਪ੍ਰੋਜੈਕਟ ਇੱਕ ਕਸਟਮਰ ਨੂੰ ਦਿਖਾ ਦਾਂਗੇ।
Every day there is new innovation and plus ऐसी टेक्नोलॉजी बना रहे हैं जो किसी ने नहीं देखी है world wide in real estate.
ਅੱਛਾ।
आपको हर एक प्रोसेस में पता होगा, ट्रांसपेरेंसी होगी कि क्या क्या करना है उसको। जिस for user like me who is so advanced but doesn't know how to buy a plot or how to buy a flat.
Babushahi Times ਦਾ ਸਵਾਗਤ ਹੈ। ਕੁਝ ਲੋਕ ਜਮਾਂਦਰੂ ਇਨੋਵੇਟਰ ਹੁੰਦੇ ਨੇ, ਉਹ ਹਰ ਵੇਲੇ ਕੋਈ ਨਾ ਕੋਈ ਨਵੀਂ ਖੋਜ ਕਰਦੇ ਰਹਿੰਦੇ ਨੇ, ਨੇ ਨਵੇਂ ਵਿਚਾਰ ਤੇ ਕੰਮ ਕਰਦੇ ਰਹਿੰਦੇ ਨੇ, ਨਵੇਂ ਆਈਡੀਆਜ਼ ਤੇ ਕੰਮ ਕਰਦੇ ਰਹਿੰਦੇ ਨੇ ਤੇ ਉਸ ਆਈਡੀਆਜ਼ ਦੇ ਨੂੰ ਫਿਰ ਇੰਪਲੀਮੈਂਟ ਵੀ ਕਰਦੇ ਨੇ, ਲਾਗੂ ਵੀ ਕਰਦੇ ਨੇ ਤੇ ਦੁਨੀਆ ਇਦਾਂ ਹੀ ਅੱਗੇ ਵਧਦੀ ਹੈ। ਤੇ ਇਹੋ ਜਿਹੇ ਇੱਕ ਇਨੋਵੇਟਰ ਨਾਲ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ, ਗੱਲਬਾਤ ਰੂਬਰੂ ਕਰਾਵਾਂਗੇ ਤੁਹਾਡੇ, ਜਿਨ੍ਹਾਂ ਨੇ ਕਈ ਸਾਲ ਪਹਿਲਾਂ ਜਦੋਂ ਕੋਈ ਸੋਚਦਾ ਵੀ ਨਹੀਂ ਸੀਗਾ ਕਿ ਆਨਲਾਈਨ ਮਾਰਕੀਟ ਬਣਾਉਣੀ, ਆਨਲਾਈਨ ਸੇਲਿੰਗ, ਉਦੋਂ ਇਹ ਇਨੋਵੇਸ਼ਨ ਕੀਤੀ ਸੀ ਤੇ ਹੁਣ ਇੱਕ ਨਵਾਂ ਉਹ ਪ੍ਰੋਜੈਕਟ ਸ਼ੁਰੂ ਕਰ ਰਹੇ ਨੇ। ਮੇਰੀ ਮੁਰਾਦ ਹੈ ਕੇ ਐਸ Bhatia, ਕਮਲਜੀਤ ਸਿੰਘ Bhatia, ਜਿਹੜੇ ਕਿ Pumpakart ਮੇਰੇ ਖਿਆਲ ਹੋ ਫੈਮਿਲੀ ਨੇਮ ਹੈਗਾ, ਹੁਣ ਹਰ ਘਰ 'ਚ ਜਾਣਦੇ ਲੋਕੀ Pumpakart. Pumpakart ਕਿਹੜੀ ਕੰਪਨੀ ਹੈ? Pumpakart ਦੇ ਉਹ ਸੀਈਓ ਹੈਗੇ ਨੇ। ਉਹਨਾਂ ਨੇ ਉਸ ਨੂੰ ਕੰਪਨੀ ਨੂੰ ਅਹ, ਕਾਇਮ ਕੀਤਾ, ਫਿਰ ਉਸ ਕੰਪਨੀ ਨੂੰ ਇੱਕ ਇਹੋ ਜਿਹੇ ਮੁਕਾਮ ਤੇ ਪਹੁੰਚਾਇਆ ਕਿ ਦੁਨੀਆ 'ਚ ਉਹਦੀ ਚਰਚਾ ਹੋਈ। ਗੂਗਲ ਦੇ ਸੀਈਓ ਸੁੰਦਰ ਪਿਚਾਈ ਨੇ ਪ੍ਰਾਈਮ ਮਿਨਿਸਟਰ ਕੋਲ ਉਹਨਾਂ ਦਾ ਜ਼ਿਕਰ ਕੀਤਾ ਕਿ ਉਹ ਇੱਕ ਸ਼ਖਸ ਹੈ, ਉਹ ਇੱਕ ਕੰਪਨੀ ਹੈ ਜਿਹੜੀ ਜਿਹਨੇ ਪਹਿਲ ਕੀਤੀ ਹੈ ਕਿ ਆਨਲਾਈਨ ਬਾਜ਼ਾਰ ਵੀ ਹੋ ਸਕਦਾ, ਆਨਲਾਈਨ ਮਾਰਕੀਟਿੰਗ ਕਿਵੇਂ ਹੋ ਸਕਦੀ ਹੈ। ਇੱਕ ਨਵੀਂ ਪਹਿਲ ਕੀਤੀ ਇਸ ਤਰ੍ਹਾਂ ਦੇ ਸ਼ਖਸ ਨੇ, ਕੇ ਐਸ Bhatia. ਤੇ ਅੱਜ ਉਹਨਾਂ ਨਾਲ ਅਸੀਂ ਤੁਹਾਨੂੰ ਮੁਲਾਕਾਤ ਕਰਾਵਾਂਗੇ ਕਿ ਹੁਣ ਉਹ ਅਹ, ਹੋਰ ਕਿਹੜੀ ਵੱਡੀ ਪੁਲਾਂਘ ਪੁੱਟ ਰਹੇ ਨੇ।
ਹਾਂਜੀ
Bhatia ਜੀ, ਕਾਫੀ ਦੇਰ ਬਾਅਦ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਤੇ Pumpakart ਦੀ ਤਾਂ ਚਰਚਾ ਬਹੁਤ ਹੁੰਦੀ ਰਹੀ ਹੈ, ਕਰਦੇ ਵੀ ਰਹੇ ਹਾਂ। ਤੇ ਅਹ, ਜਿਵੇਂ ਕਹਿੰਦੇ, ਹੁਣ ਕੀ ਨਵਾਂ ਜਿਹੜਾ ਬੂਟਾ ਲਾ ਰਹੇ ਸੀ?
ਸਰ, ਮੈਂ ਨਾ Pumpakart ਦੇ ਵਿੱਚ ਇੱਕ ਗਲਤੀ ਜ਼ਰੂਰ ਕਰਤੀ ਸੀ, ਮਾਰਕੀਟ ਸਟੱਡੀ ਨਹੀਂ ਸੀ ਕੀਤੀ।
ਅੱਛਾ।
We failed there you know ਅਸੀਂ you know because I am into pump business, ਤੇ ਮੈਂ ਪੰਪ ਆਨਲਾਈਨ ਕਰ ਦਿੱਤਾ ਸੀ because ਇੰਨਾ ਪਤਾ ਸੀ ਕਿ ਵਰਲਡ 'ਚ ਕੋਈ ਨਹੀਂ ਕਰ ਰਿਹਾ।
ਹੂੰ
ਬਟ you know ਬੜਾ ਸਕਸੈਸਫੁਲ ਹੋਇਆ। We were mentioned by the Google C E O Sundar Pichai also.
ਹੂੰ
ਬੜੇ you know we got huge mileage, and in in fact I was also called by the U N O also to speak. You know, I was the first startup who represented India in United Nations. So, uh, but but we could not make a big brand. I want to be honest. Reason is that market size ਬਹੁਤ ਛੋਟਾ ਹੈ, ਦਸ ਹਜ਼ਾਰ ਕਰੋੜ ਦੀ ਮਾਰਕੀਟ ਸਾਈਜ਼ ਹੈ ਔਰ ਇਨਵੈਸਟਰਸ ਨੂੰ ਸੀ ਕਿ ਅਸੀਂ ਐਗਜ਼ਿਟ ਨਹੀਂ ਕਰ ਪਾਵਾਂਗੇ, you know ਪੈਸਾ ਕਰਤਾ ਤਾਂ ਬਾਹਰ ਨਹੀਂ ਨਿਕਲ ਪਾਵਾਂਗੇ।
ਨਹੀਂ ਮੈਂ
ਅਗਰ ਦਸ ਪਰਸੈਂਟ ਵੀ ਮਾਰਕੀਟ ਸ਼ੇਅਰ ਲੈ ਲੈਂਦੇ, ਹਜ਼ਾਰ ਕਰੋੜ ਦੀ ਕੰਪਨੀ 'ਚ ਐਗਜ਼ਿਟ ਨਹੀਂ ਕੀਤਾ ਜਾ ਸਕਦਾ। ਸੋ ਉਹ ਇੱਕ ਬੜਾ ਦਿਮਾਗ ਦੇ ਵਿੱਚ ਚੱਲਦਾ ਰਿਹਾ, ਬੜਾ ਸਟਰਗਲ ਹੋਇਆ। ਅਸੀਂ ਵੀਹ ਕਰੋੜ ਦੀ ਗ੍ਰਾਂਟ ਵੀ ਲਈ ਕਿਸੇ ਸਟੇਟ ਦੇ ਵਿੱਚੋਂ, ਬਟ ਫਿਰ ਵੀ you know brand ਇੰਨਾ ਵੱਡਾ ਨਹੀਂ ਬਣਾ ਪਾਏ। ਬਟ then ਇੰਨੇ ਵਿੱਚ ਹੀ we started studying on you know ਕਿ ਉਹ ਮਾਰਕੀਟ ਪਕੜੀ ਹੈ ਜਿਹੜੀ ਬਹੁਤ ਵੱਡਾ ਮਾਰਕੀਟ ਸਾਈਜ਼ ਹੈ ਔਰ ਅਨਆਰਗੇਨਾਈਜ਼ਡ ਹੈ, and we found that real estate is the market you know which is uh, very unorganized and you know it's a very big market.
ਮਤਲਬ ਤੁਸੀਂ
ਇੰਡੀਆ ਦੀ ਮਾਰਕੀਟ ਦੇਖੋ ਤਾਂ ਪੰਜ ਸੌ ਬਿਲੀਅਨ ਡਾਲਰ ਹੈ, ਮਤਲਬ ਪੰਜ ਸੌ ਬਿਲੀਅਨ ਡਾਲਰ ਮਤਲਬ ਚਾਲੀ ਲੱਖ ਕਰੋੜ ਦੇ।
ਮਤਲਬ ਤੁਸੀਂ ਮਤਲਬ ਪੰਪਾਂ ਤੋਂ ਹੁਣ real estate ਐਂਟਰ ਕਰ ਰਹੇ।
ਹਾਂ, ਕਿਉਂਕਿ Real estate ਪੂਰਾ ਅਨਆਰਗੇਨਾਈਜ਼ਡ ਹੈ, ਉਹਦੇ ਵਿੱਚ ਕੋਈ ਟਰਸਟ ਫੈਕਟਰ ਨਹੀਂ ਹੈਗਾ, ਲੋਕਾਂ ਨੂੰ ਟਰਸਟ ਨਹੀਂ ਹੈਗਾ, ਠੀਕ ਹੈ।
ਹੂੰ
ਤੇ ਉਹ that is the pain point, trust is the pain point.
ਹੂੰ
ਉਹ ਅਸੀਂ ਸੋਲਵ ਕਰਨਾ ਚਾਹ ਰਹੇ ਹਾਂ।
ਅੱਛਾ।
ਉਹ ਇੱਕ ਟਰਸਟ ਲੋਕਾਂ ਦੇ ਦਿਮਾਗ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ, and we found this problem is not there in India, this is global problem, ਕਿਉਂਕਿ ਨੱਬੇ ਪਰਸੈਂਟ ਪਰਚੇਜ਼ ਜਿਹੜੀ ਹੈ ਨਾ ਪੂਰੇ ਗਲੋਬਲ ਦੇ ਵਿੱਚ ਥਰੂ real estate brokers ਦੇ ਨਾਲ ਹੁੰਦੀ ਹੈ।
bro ਬ੍ਰੋਕਰਸ ਹੁੰਦੀ ਹੈ। ਹੂੰ
ਮਤਲਬ ਅਸੀਂ ਸੋਚਦੇ ਇੰਡੀਆ 'ਚ ਹੀ ਪ੍ਰੋਬਲਮ ਹੈ, ਨਹੀਂ ਹੈ, ਸਭ ਜਗ੍ਹਾ ਹੈ। But U S, Europe, Canada, Australia, ਇੱਥੇ ਨਾ ਹਰ ਇੱਕ ਬ੍ਰੋਕਰ ਨੂੰ ਨਾ ਲਾਇਸੈਂਸ ਮਿਲਦਾ ਹੈ। ਉਹਨੂੰ ਐਜੂਕੇਸ਼ਨ ਕਰਨੀ ਪੈਂਦੀ ਕੰਪਲੀਟ, ਫਿਰ ਜੌਬ ਕਰਨੀ ਪੈਂਦੀ ਹੈ ਕਿਸੇ ਬਿਲਡਰ ਕੋਲ, ਫਿਰ ਉਸ ਤੋਂ ਬਾਅਦ ਮਿਲਦਾ ਲਾਇਸੈਂਸ ਮਿਲਦਾ।
ਹੂੰ ਉਹ ਤਾਂ ਉਹ ਤਾਂ ਬਾਹਰ ਹੈ, ਉਹ ਤਾਂ ਉਹ ਉਹ ਇੱਥੇ ਤਾਂ ਕੋਈ ਲਾਇਸੈਂਸ ਵੀ ਨਹੀਂ ਹੈ, ਇੱਥੇ ਤਾਂ ਕੁਝ ਵੀ ਨਹੀਂ ਹੈ।
ਪਰ ਇੰਡੀਆ ਦੇ ਇੰਡੀਆ ਦੇ ਵਿੱਚ ਨਾ ਇੱਥੇ ਬੜਾ ਅਨਆਰਗੇਨਾਈਜ਼ ਹੈ। ਕੋਈ ਵੀ ਬੰਦਾ ਜਿਹਨੂੰ ਜੌਬ ਨਹੀਂ ਮਿਲਦੀ, ਉਹ ਸੋਚਦਾ ਕਿ ਮੈਂ ਬ੍ਰੋਕਰ ਹੀ ਬਣ ਜਾ।
ਹਾਂ ਹਾਂ
ਸੋ ਇਵਨ ਫਿਰ ਵੀ ਦੇਖਿਆ ਜਾਏ ਮਤਲਬ
ਮਤਲਬ ਹਰ ਇੱਕ property ਡੀਲਰ ਦਾ ਫੱਟਾ ਲਾ ਲੈਂਦਾ ਇੱਥੇ ਤਾਂ।
ਹਾਂ, ਸੋ ਇਵਨ ਤੁਸੀਂ ਬਲੀਵ ਨਹੀਂ ਕਰੋਗੇ ਸਰ, ਬਹੁਤ ਇਵਨ ਹੁਣ ਅੱਜਕੱਲ੍ਹ ਇਹ ਟ੍ਰੈਂਡ ਹੈ ਕਿ ਕਾਰਪੋਰੇਟ ਜੌਬ ਦੇ ਵਿੱਚ ਲੋਕ ਕੰਮ ਕਰ ਰਹੇ ਆ, ਜੌਬ ਛੱਡ ਕੇ ਬ੍ਰੋਕਰ ਬਣ ਗਿਆ, because they feel that you know ਕਿ ਅਸੀਂ ਐਜੂਕੇਟਡ ਆ, ਅਸੀਂ ਜ਼ਿਆਦਾ ਅੱਛਾ ਕਰ ਸਕਦੇ ਹਾਂ। So we found this is a bigger problem and ਅਸੀਂ ਰਿਅਲਾਈਜ਼ ਕੀਤਾ ਕਿ ਮਾਰਕੀਟ ਸਾਈਜ਼ ਇੰਨਾ ਵੱਡਾ, ਨਵੀਂ ਜਿਹੜੀ ਬਿਲਡਰ ਤੋਂ property ਦੀ ਲੈਂਦੀ, ਉਹ ਪੰਜ ਸੌ ਬਿਲੀਅਨ ਡਾਲਰ ਦੀ ਮਾਰਕੀਟ ਹੈ। ਮਤਲਬ ਪੰਜ ਸੌ ਬਿਲੀਅਨ ਡਾਲਰ ਮਤਲਬ ਚਾਲੀ ਲੱਖ ਕਰੋੜ।
ਹੂੰ।
This is contributing around India ਦੀ ਪੰਦਰਾਂ ਪਰਸੈਂਟ G D P ਚ ਕੰਟਰੀਬਿਊਟ real estate ਕਰਦਾ ਹੈ।
India the? ਹੂੰ
That is huge. ਤੋ ਉਸ then we found ਕਿ ਜਿਹੜੀ ਗਲੋਬਲ ਹੈਗਾ ਤਾਂ ਪੱਚੀ ਟ੍ਰਿਲੀਅਨ ਡਾਲਰ ਹੈ। ਮਤਲਬ ਇੰਡੀ ਕਿਧਰੇ ਪੰਜ ਸੌ ਬਿਲੀਅਨ, ਕਿਤੇ India is not even one trillion, but India will be one trillion dollar by two thousand thirty ਔਰ ਦੋ ਹਜ਼ਾਰ ਸਤਾਵੀ ਦੇ ਵਿੱਚ India will be six trillion dollar.
One trillion.
ਤਾਂ ਇੰਡੀਆ ਇੰਨਾ ਗਰੋ real estate ਕਰੇਗਾ। ਐਂਡ ਅੱਜ ਵੀ ਲੋਕ ਨਾ ਸ਼ੇਅਰ ਮਾਰਕੀਟ ਉਹ ਇੰਨਾ ਟਰਸਟ ਨਹੀਂ ਕਰਦੇ ਜਿੰਨਾ real estate ਤੇ ਕਰਦੇ, ਕਿਉਂਕਿ ਉਹ ਇੱਕ ਸੇਫ ਇਨਵੈਸਟਮੈਂਟ ਹੈ,
ਨਹੀਂ, real estate ਦੀ ਦੋ ਗੱਲਾਂ ਨਾ, ਇੱਕ ਤਾਂ ਇਨਵੈਸਟਮੈਂਟ, ਇੱਕ ਅਹ, ਹਾਂ ਸੇਫ ਨਹੀਂ, ਦੂਸਰਾ ਅ, ਮਤਲਬ ਪ੍ਰੈਕਟੀਕਲ ਲੋੜ ਹੈ real estate ਹਰ ਇੱਕ ਨੂੰ।
ਸੇਫ ਇਨਵੈਸਟਮੈਂਟ ਹੈ, ਸੇਫ ਇਨਵੈਸਟਮੈਂਟ ਹੈ। ਸੋ ਨਹੀਂ, ਹੁਣ ਤੁਸੀਂ ਦੇਖੋ, ਤੁਸੀਂ ਜਿੰਨੇ ਵੱਡੇ ਵੀਆਈਪੀਸ ਹੈ ਜਾਂ ਬਾਲੀਵੁੱਡ ਸਟਾਰਸ ਹੈ, you know they get money and they investing in the real estate only.
ਹੂੰ ਹਾਂ, ਬਿਲਕੁਲ ਠੀਕ।
ਠੀਕ ਹੈ, so market is booming across the country. ਹੁਣ ਪੂਰੇ ਏਸ਼ੀਆ 'ਚ ਦੇਖੋ, ਦੁਬਈ ਦੀ ਮਾਰਕੀਟ ਕਿੰਨੀ you know boom ਕਰ ਰਹੀ ਹੈ। ਦੁਬਈ ਮਾਰਕੀਟ ਇਜ਼
ਹੂੰ ਮਤਲਬ ਉੱਥੇ ਤਾਂ ਅੱਖਾਂ 'ਚ ਆ ਜਾਂਦੀਆਂ ਨੇ ਜਾ ਕੇ।
ਹਾਂ, so that market is around
ਨਹੀਂ, ਪਰ ਹੁਣ ਕਰਨਾ ਕੀ ਚਾਹੁੰਦੇ ਹੋ? ਕੀ ਕੀ ਨਵਾਂ ਅਹ, ਮਤਲਬ ਕਹਿੰਦੇ ਕਿ ਜਾਦੂ ਦੀ ਛੜੀ ਨਵੀਂ ਕਿਹੜੀ ਕੱਢ ਰਹੇ ਹੋ, ਉਹ ਦੱਸੋ।
ਸਰ, ਅਸੀਂ ਨਾ ਇਸ ਸੈਕਟਰ ਨੂੰ ਵਿੱਚੋਂ ਨਾ ਅਨਆਰਗੇਨਾਈਜ਼ ਜਿਹੜਾ ਨਾ ਉਹ ਚੀਜ਼ਾਂ ਬਾਹਰ ਕੱਢਣਾ ਚਾਹੁੰਦੇ ਹਾਂ।
ਅੱਛਾ।
How we are doing it? We want to disrupt the real estate purchase. Real estate ਨੂੰ ਨਹੀਂ ਆਪਾਂ ਡਿਸਰਪਟ ਕਰਨਾ ਚਾਹੁੰਦੇ, real estate purchase ਨੂੰ, ਕਿਉਂਕਿ real estate purchase ਬੜੀ ਪ੍ਰੋਬਲਮ ਕੀ ਹੈ ਕਿ you know India the example ਦੇਣਾ, ਬ੍ਰੋਕਰਸ ਜਿਹੜੇ ਹੈ, they don't believe in taking the money through builders.
ਪਰਚੇਜ਼।
ਜਿਹੜੀ ਉਹਨਾਂ ਨੂੰ ਕਮਿਸ਼ਨ ਆਉਂਦੀ ਹੈ, ਉਹ ਪ੍ਰੈਫਰ ਕਰਦੇ ਕਿ ਕੈਸ਼ ਮਿਲ ਸਕੇ।
ਹਾਂ।
ਉਹ ਫੋਰਸ ਵੀ ਕਰਦੇ ਬਿਲਡਰ ਨੂੰ ਕਿ ਸਾਨੂੰ ਕੈਸ਼ ਹੀ ਦਿਓ। ਕਿਉਂ? ਰੀਜ਼ਨ ਕੀ ਹੈ ਕਿ ਉਹਨਾਂ ਨੂੰ ਵੀਹ ਵੀਹ ਲੱਖ ਰੁਪਏ ਕਮਿਸ਼ਨ ਆਉਣ ਤੋਂ ਬਾਅਦ G S T ਲੱਗ ਜਾਂਦੀ ਹੈ। ਅਠਾਰਾਂ ਪਰਸੈਂਟ G S T ਉਹਨਾਂ ਨੂੰ ਉਹਨਾਂ ਉਹਦੇ ਵਿੱਚੋਂ ਦੇਣਾ ਪੈਂਦਾ। ਤੇ ਕੋਈ ਬ੍ਰੋਕਰ ਕੀ ਕਰਦੇ, you know ਆਪਣੇ ਫੈਮਿਲੀ ਮੈਂਬਰ ਨਵੀਂ ਨਵੀਂ ਚਾਰ ਚਾਰ ਕੰਪਨੀਆਂ ਖੋਲ ਲੈਂਦਾ ਹੈ, ਤੋ ਐਡਜਸਟ ਕਰਦੇ ਰਹਿੰਦੇ ਪੈਸੇ, ਵੀਹ ਲੱਖ ਉੱਥੇ ਆ ਗਏ, ਫਿਰ ਵੀਹ ਲੱਖ ਉੱਥੇ ਆ ਗਏ, ਵੀਹ ਲੱਖ ਉੱਥੇ ਆ ਗਏ। So this is the way so that they don't need ਅਠਾਰਾਂ ਪਰਸੈਂਟ G S T ਦੇ ਵਿੱਚ ਨਾ, ਪਲੱਸ ਉਹਨਾਂ ਨੂੰ ਇਨਕਮ ਟੈਕਸ ਵੀ ਨਾ ਪੇ ਕਰਨਾ ਪੜੇ। ਵੀਹ ਲੱਖ ਚ ਬੰਦਾ ਕਿੰਨਾ ਟੈਕਸ ਪੇ ਕਰੇਗਾ? ਖਰਚੇ, ਐਕਸਪੈਂਸਸ ਦਿਖਾ ਦਿੰਦੇ ਆ। So and we also found from our sources that hardly two percent of the brokers are paying the income tax.
ਜੀ।
So people, so this is very unorganized. Government ਨੂੰ ਬੜਾ ਨੁਕਸਾਨ ਹੁੰਦਾ।
ਹੂੰ।
ਗਵਰਨਮੈਂਟ is
ਮਤਲਬ ਉਹਦਾ ਵੀ ਜਦੋਂ ਜਿਹੜੀ ਉਹ ਡੀਲ ਹੁੰਦੀ ਹੈ, ਉਹਦੇ ਚ ਜਿਹੜਾ ਕਮਿਸ਼ਨ ਹੁੰਦਾ, ਉਹਦੇ ਵਿੱਚ ਜੀਐਸਟੀ ਤੋਂ ਬਿਨਾਂ ਹੀ ਚਲਾ ਜਾਂਦਾ।
ਹਾਂ, they don't, ਕਿਉਂਕਿ ਉਹਨਾਂ ਦਾ ਨੁਕਸਾਨ ਬੜਾ ਹੈ।
ਵੈਸੇ ਤਾਂ ਨਹੀਂ, ਵੈਸੇ ਤਾਂ Real Estate ਦੇ ਵਿੱਚ ਵੈਸੇ ਵੀ ਨਹੀਂ, ਬ੍ਰੋਕਰ ਨਹੀਂ, ਬ੍ਰੋਕਰ ਅਦਰਵਾਈਜ਼ ਵੀ Real Estate ਦੇ ਵਿੱਚ ਤੁਸੀਂ ਦੇਖੋ ਨਾ ਵੀ ਜਿਹੜਾ ਕਲੈਕਟਰ ਰੇਟ ਹੁੰਦਾ ਹੈ, ਉਦੋਂ ਤੇ ਐਕਚੁਅਲ ਪ੍ਰਾਈਸ ਜਿਹੜੀ ਹੁੰਦੀ ਹੈ ਉਹਦਾ ਤੇ ਅਹ, ਜਿਹੜੀ ਵਿ- ਵਿਕਰੀ ਐਕਚੁਅਲ ਪ੍ਰਾਈਸ ਜਿਹੜੀ ਹੁੰਦੀ ਹੈ ਤੇ ਕਲੈਕਟਰ ਰੇਟ ਦਾ ਬਹੁਤ ਗੈਪ ਹੁੰਦਾ ਬਹੁਤ ਵਾਰੀ।
ਮੈਂ ਨਹੀਂ ਕਹਿੰਦਾ ਸਾਰੇ ਬ੍ਰੋਕਰਸ ਇਸ ਤਰ੍ਹਾਂ ਕਰਦੇ ਆ, ਪਰ ਹੂੰ ਹੂੰ ਹਾਂ।
ਮਤਲਬ ਉਹ ਜਿਹੜਾ ਉਹ ਕੈਸ਼ ਹੁੰਦਾ, ਉਹ ਵੀ ਬਿਨਾਂ ਟੈਕਸ ਤੋਂ ਹੀ ਹੁੰਦਾ ਨਾ, ਬਿਨਾਂ ਸਟੈਂਪ ਡਿਊਟੀ ਤੋਂ ਹੁੰਦਾ ਕਹਿੰਦਾ ਕੈਸ਼।
ਸਰ, ਦੇਖੋ, ਉਹ ਜਿਹੜਾ ਕੈਸ਼ ਦੀ ਟ੍ਰਾਂਜੈਕਸ਼ਨ ਹੈ ਨਾ, ਉਹ ਬਿਲਡਰ ਦੇ ਉੱਪਰ ਹੈ, ਪਰ there hardly builders ਜਿਹੜੇ ਕਰਦੇ ਹੋਏ ਅਨਆਰਗੇਨਾਈਜ਼ ਹੈਗੇ ਆ, ਜਿਹੜੇ ਕਰਦੇ ਆ, ਉਹ ਵੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਬਟ you know ਅਗਰ ਇਹ ਚੀਜ਼ਾਂ ਆਰਗੇਨਾਈਜ਼ ਹੋ ਜਾਣਗੀਆਂ, ਜਦੋਂ brokers he you know cash ਨਹੀਂ ਡਿਮਾਂਡ ਕਰਨਗੇ, ਤਾਂ why should builder will take the cash?
ਪਰ ਤੁਸੀਂ ਕੀ ਕੀ ਦੇ ਰਹੇ ਹੋ, ਪਲੇਟਫਾਰਮ ਕੀ ਦੇ ਰਹੇ ਹੋ ਤੁਸੀਂ?
ਮੈਂ ਤੁਹਾਨੂੰ ਦੱਸਦਾ ਪਲੇਟਫਾਰਮ ਕੀ ਹੈ।
ਹੂੰ ਹੂੰ
you know ਅੱਜ ਪ੍ਰੋਬਲਮ ਕੀ ਹੈ ਸਰ Real Estate ਦੇ ਵਿੱਚ? You know ਇੱਕ ਕਸਟਮਰ ਹੈ, ਅਸੀਂ ਦੇਖਿਆ ਕਿ ਐਵਰੇਜ ਕਸਟਮਰ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਲੱਗਦਾ ਹੈ property ਪਰਚੇਸ ਕਰਦੇ ਆ।
ਹੂੰ
ਅੱਜ ਜ਼ਮਾਨਾ ਹੈ ਕੁਇਕ ਕੁਇਕ ਕਾਮਰਸ ਦਾ, ਕੰਪਨੀ ਲਾਈਕ ਸਵਿਗੀ, ਜ਼ੋਮੈਟੋ, ਬਲਿੰਕਿਟ, ਜਿਹੜੀ ਪੰਦਰਾਂ ਮਿੰਟ 'ਚ ਡਿਲੀਵਰੀ ਦੇ ਦਿੰਦੀ ਹੈ।
ਹਾਂ ਹਾਂ
ਜਦੋਂ ਈ-ਕਾਮਰਸ ਆਈ ਸੀ, ਚਾਰ ਦਿਨ, ਇੱਕ ਹਫਤਾ ਲੱਗਦਾ ਸੀ, ਫਿਰ ਉਹ ਤਿੰਨ ਦਿਨ, ਚਾਰ ਦਿਨ ਚ ਆ ਗਏ, ਠੀਕ ਹੈ ਨਾ?
ਇੱਕ ਹਫ਼ਤਾ
ਬਟ ਇਹਨਾਂ ਨੇ ਦਸ ਮਿੰਟ ਚ ਡਿਲੀਵਰੀ ਕਰ ਦਿੱਤੀ। This is what we thought you know ਅਸੀਂ ਰਿਅਲਾਈਜ਼ ਕੀਤਾ ਕਿ you know this problem has to be solved.
ਕਮਾਲ ਦੀ ਹੈ ਉਹਨਾਂ ਦੀ ਵੈਸੇ ਜਿਹੜੀ
Customer ਨੂੰ ਇੰਨਾ ਟਰਸਟ ਆਉਣਾ ਚਾਹੀਦਾ, ਉਹ ਅਠਤਾਲੀ ਆਵਰਸ ਦੇ ਵਿੱਚ property ਸੋਲਵ ਕਰਕੇ ਜਾਵੇ। Okay, so we thought how we do this. ਅਸੀਂ ਦੇਖਿਆ ਕਿ you know ਅਸੀਂ ਬਿਨਾਂ ਬ੍ਰੋਕਰਸ ਤੋਂ ਸਕਸੈਸਫੁਲ ਨਹੀਂ ਹੋ ਸਕਦੇ, ਕਿਉਂਕਿ ਮਾਰਕੀਟ ਉਹੀ ਰਨ ਕਰ ਰਿਹਾ ਸਾਰੀ। ਵੀ ਥਾਟ ਕਿ ਅਸੀਂ ਨਾ ਕਰੀਮ ਆਫ the broker ਐਸੇ ਪਲੇਟਫਾਰਮ ਲਾਂਚ ਕਰੀਏ ਤੇ ਕਰੀਮ ਆਫ the brokers, ਜਿਹੜੇ ਪੜ੍ਹੇ ਲਿਖੇ ਲੋਕ ਹੈ, ਜਿਹੜੇ ਜੈਨੂਅਨ ਹੈ, ਜਿਹੜੇ ਸਾਡੇ ਪਲੇਟਫਾਰਮ ਤੇ ਕੰਮ ਕਰ ਸਕਣ, ਉਹਨਾਂ ਨੂੰ ਅਸੀਂ ਆਪਣੇ ਨਾਲ ਔਨ ਬੋਰਡ ਕਰ ਲਈਏ ਐਜ਼ ਅ ਪਾਰਟਨਰ ਔਰ ਫਰੈਂਚਾਈਜ਼ੀ।
ਜੈਨੂਇਨ। ਹੂੰ
ਫਿਰ ਅਸੀਂ ਕਸਟਮਰ ਨੂੰ ਐਕਸਪੀਰੀਅੰਸ ਦਈਏ, ਕਿਉਂਕਿ ਕਸਟਮਰ ਨੂੰ ਐਕਸਪੀਰੀਅੰਸ ਹੀ ਨਹੀਂ ਮਿਲਦਾ। ਜਿਹੜੀ ਸਵਿੱਗੀ, ਜ਼ੋਮੈਟੋ, ਬਲਿੰਕਿਟ ਹੈ, ਉਹ ਐਕਸਪੀਰੀਅੰਸ ਦੇ ਰਹੇ। ਅੱਜ ਕੱਲ੍ਹ ਸੇਲ ਮਾਰਕੀਟਿੰਗ ਨਹੀਂ ਚੱਲਦੀ, ਐਕਸਪੀਰੀਅੰਸ ਚੱਲਦਾ। ਜੋ ਐਕਸਪੀਰੀਅੰਸ ਦੇਗਾ, ਉਹ ਸਭ ਤੋਂ ਵੱਡਾ ਹੈ। ਅੱਜ ਗੂਗਲ ਕੀ ਹੈ? ਐਕਸਪੀਰੀਅੰਸ ਹੈ। ਤੁਹਾਨੂੰ ਦੋ ਮਿੰਟ ਚੱਲ ਕਰਦੇ ਹੋ, ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਹੂੰ
ਸੋ ਅੱਜ ਐਕਸਪੀਰੀਅੰਸ ਚੱਲਦਾ। ਕੋਈ ਗੂਗਲ ਆਪਣੀ ਬ੍ਰਾਂਡਿੰਗ ਮਾਰਕੀਟਿੰਗ ਨਹੀਂ ਕਰਦਾ, ਸੇਲ ਨਹੀਂ ਕਰਦਾ।
ਵੈਸੇ ਵੈਸੇ ਤੁਸੀਂ ਬਿਲਕੁਲ ਐਗਜ਼ੈਕਟ ਜਿਹੜੀ ਗੱਲ ਕਹਿ ਰਹੇ ਹੋ ਨਾ, ਮੈਂ ਖੁਦ ਫੇਸ ਕਰ ਰਿਹਾ।
ਹਾਂ। ਹੂੰ
ਮਤਲਬ ਅਸੀਂ ਸੋਚ ਰਹੇ ਸੀ ਵੀ ਕੋਈ ਜਗ੍ਹਾ ਦੇਖੀਏ ਨਵੀਂ, ਸਾਨੂੰ ਐਂ ਨਹੀਂ ਲੱਗ ਰਿਹਾ ਵੀ ਹੁਣ ਕਿੱਥੇ ਤੇ ਕਿਵੇਂ ਦੇਖੀਏ।
ਹੂੰ ਹੂੰ ਹੂੰ
ਮਤਲਬ ਕੁਐਸਚਨ ਹੈ ਕਿ ਫਿਜ਼ੀਕਲੀ ਜਾ ਕੇ ਦੇਖੋ ਤੁਸੀਂ, ਨੌ ਇੱਕ ਸੌ ਨੌ ਸੈਕਟਰ ਜਾਓ, ਉਧਰ ਜਾਓ।
ਤਾਂ ਸਰ, ਸਾਨੂੰ ਫਿਜ਼ੀਕਲ ਜਾਣ ਦੀ ਜ਼ਰੂਰਤ ਨਹੀਂ, ਅਸੀਂ ਸਰ ਵਰਚੁਅਲ ਐਕਸਪੀਰੀਅੰਸ ਦਵਾਂਗੇ। ਓਕੇ, ਅਸੀਂ ਵਰਚੁਅਲ ਸ਼ੂਟ ਕਰਕੇ ਫਿਰ ਮੈਟਾ ਦੇ ਹੈਡਸੈਟ ਤੋਂ ਬੰਦਿਆਂ ਨੂੰ ਐਕਸਪੀਰੀਅੰਸ ਸੈਂਟਰ ਦੇ ਵਿੱਚ ਸਾਰੇ ਪ੍ਰੋਜੈਕਟ ਜਿਹੜੇ ਟਰਾਈ ਸਿਟੀ ਦੇ ਹੈ, ਪੰਦਰਾਂ ਮਿੰਟ 'ਚ, ਅੱਧੇ ਘੰਟੇ 'ਚ ਸਾਰੇ ਪ੍ਰੋਜੈਕਟ ਇੱਕ ਕਸਟਮਰ ਨੂੰ ਦਿਖਾ ਦਾਂਗੇ, ਜਿਹੜੇ ਉਹਨੂੰ ਇੱਕ ਮਹੀਨਾ ਲੱਗਦਾ ਪੰਦਰਾਂ ਵੀਹ ਪ੍ਰੋਜੈਕਟ ਜਾਂ ਦੋ ਮਹੀਨੇ ਲੱਗ ਜਾਂਦੇ, ਤਿੰਨ, ਕਿਉਂਕਿ ਹਰ ਬੰਦਾ ਸੰਡੇ ਸੰਡੇ ਜਾ ਸਕਦਾ, ਨਹੀਂ ਤਾਂ ਰੋਜ਼ ਤੇ ਜਾ ਨਹੀਂ ਸਕਦਾ ਪ੍ਰੋਜੈਕਟ ਦੇਖਦਾ।
ਓਕੇ, ਦੇਖਣ ਦਾ ਬਿਲਕੁਲ ਦੇਖੋ ਨਾ। ਹੂੰ ਨਹੀਂ ਜਾ ਸਕਦਾ।
ਹੋ ਸਕਦਾ ਉਹਨੂੰ ਕਈ ਵਾਰ ਦੋ ਮਹੀਨੇ, ਤਿੰਨ ਮਹੀਨੇ ਵੀ ਲੱਗ ਜਾਣ।
ਹੂੰ ਹੂੰ
ਓਕੇ, ਸੋ ਜਿਹੜੇ ਲੋਕ ਬਾਹਰੋਂ ਆਉਂਦੇ ਨੇ, ਜਿਵੇਂ ਹਿਮਾਚਲ ਤੋਂ property ਲੈਣਾ ਚਾਹੁੰਦੇ, ਉਹਨਾਂ ਨੂੰ ਕਈ ਵੀ ਛੇ ਤੋਂ ਨੌਂ ਮਹੀਨੇ ਲੱਗ ਜਾਂਦੇ property ਸਮਝਦੇ, ਕਿਉਂਕਿ ਹਰ ਬ੍ਰੋਕਰ ਉਹਨਾਂ ਨੂੰ ਉਹੀ ਚੀਜ਼ ਦਿਖਾਉਂਦਾ ਜਿੱਥੇ ਉਹਨੂੰ ਕਮਿਸ਼ਨ ਜ਼ਿਆਦਾ ਮਿਲਦੀ ਹੈ।
ਹੂੰ ਹੂੰ ਬਹੁਤ ਉਹਨਾਂ ਨੂੰ ਤਾਂ ਬਹੁਤ, ਹਾਂ।
ਸੋ ਕਨਫਿਊਜ਼ ਰਹਿੰਦੇ ਆ। ਤੋ this problem we are solving ਕਿ ਕਸਟਮਰਸ ਨੂੰ ਇੱਕੋ ਹੀ ਪਲੇਟਫਾਰਮ ਤੇ ਦੇਖ ਕੇ, ਆਨਲਾਈਨ ਨਹੀਂ ਦੇਖਣਾ sir, virtual experience, physical experience.
ਆਨਲਾਈਨ, Virtual, Physical, ਅੱਛਾ।
ਸਰ, ਵੈਬਸਾਈਟ ਤੇ ਜਾਣ, ਅਸੀਂ ਵੈਬਸਾਈਟ ਤੇ ਵੀ ਅਪਲੋਡ ਕਰ ਦਾਂਗੇ, ਪਰ ਉਹ ਨਾ ਵਰਚੁਅਲ ਜਿਹੜੀ ਕਰਾਂਗੇ ਨਾ, ਅਪਲੋਡ ਨਹੀਂ ਹੋ ਪਾਏਗਾ।
ਹੂੰ ਅੱਛਾ,
ਵੈਬਸਾਈਟ ਬੜੀ ਹੈਵੀ ਹੋ ਜਾਏਗੀ ਤੇ ਐਪ ਹੈਵੀ ਹੋ ਜਾਏਗੀ। ਵਰਚੁਅਲ ਸਾਰੇ ਪ੍ਰੋਜੈਕਟ ਨਹੀਂ ਸ਼ੂਟ ਤੁਸੀਂ ਦਿਖਾ ਸਕਦੇ।
ਨਹੀਂ, ਫਿਰ ਇਹਦੇ ਵਾਸਤੇ ਕੀ ਤੁਸੀਂ ਟੈਕਨੋਲੋਜੀ ਟੈਕਨੋਲੋਜੀ ਕੀ ਯੂਜ਼ ਕਰ?
ਤੋ ਅਸੀਂ ਅਸੀਂ ਸੋਚਿਆ ਕਿ ਫਿਰ ਟੈਕਨੋਲੋਜੀ ਕੀ ਹੈ, ਵਰਚੁਅਲ ਸ਼ੂਟ ਕਰਕੇ ਫਿਰ ਉਹ ਕਸਟਮਰ ਨੂੰ ਆਪਣੇ ਸਰਵਿਸ ਸੈਂਟਰ, ਐਕਸਪੀਰੀਅੰਸ ਸੈਂਟਰ 'ਚ ਲਿਆ ਕੇ ਉਹਨੂੰ ਵਰਚੁਅਲ ਐਕਸਪੀਰੀਅੰਸ ਦੇਵਾਂਗੇ।
ਹੂੰ ਹੂੰ
ਉਹ ਉਹ ਇੱਕ meta set, you know meta the headset ਆਂਦਾ, ਜਿਹਦੇ ਨਾਲ ਉਹ ਸਾਰਾ ਇੱਕ ਪ੍ਰੋਜੈਕਟ ਨੂੰ ਆਪਣੇ ਸਾਹਮਣੇ ਦੇਖ ਸਕਦਾ।
ਹਾਂ ਹਾਂ
ਉਹਨੂੰ ਇਸ ਤਰ੍ਹਾਂ ਲੱਗੇਗਾ ਕਿ ਉਹ ਪ੍ਰੋਜੈਕਟ ਦੇ ਵਿੱਚ ਬੈਠਾ ਹੋਇਆ। ਸੋ ਉਹਨੂੰ ਸਾਰੀਆਂ ਉਹਦੀਆਂ ਡਾਇਮੈਂਸ਼ਨਸ, ਉਹ ਰੂਮ ਦੀਆਂ ਕਿੰਨੀਆਂ ਡਾਇਮੈਂਸ਼ਨਸ ਹੈ, ਵਾਸ਼ਰੂਮ ਦੀਆਂ, ਕਿਚਨ ਦੀਆਂ ਕਿੰਨੀਆਂ ਡਾਇਮੈਂ, ਸਭ ਚੀਜ਼ਾਂ ਦਿਖ ਜਾਣਗੀਆਂ। ਇਹ camera is very special, this is being imported from Canada.
ਅੱਛਾ,
ਇਹ ਇੰਡੀਆ ਦੇ ਵਿੱਚ ਅਜੇ ਤੱਕ ਇੱਕੋ ਕੈਮਰਾ ਵਿਕਿਆ, ਇੱਕ ਬਹੁਤ ਵੱਡੇ ਬਿਲਡਰ ਨੇ ਖਰੀਦਿਆ, ਉਹ ਵੀ you know that is also not working. But and we ਸਾਨੂੰ ਬਹੁਤ ਟਾਈਮ ਲੱਗਿਆ ਕੈਮਰੇ ਦੀ ਰਿਸਰਚ ਕਰਦਿਆਂ, because it was not available in India.
it must be costly.
It's very costly.
Hmm
Hmm. So and we and we took one month to hire a person ਜਿਹੜਾ ਕੈਮਰਾ ਚਲਾ ਸਕੇ। ਬਹੁਤ ਦੂਰ ਤੋਂ, you know south ਤੋਂ ਬੰਦਾ ਅਸੀਂ ਲਿਆ ਜਿਹੜਾ ਉਸ ਕੈਮਰਾ ਰਨ ਕਰ ਸਕਦਾ।
ਹੂੰ
ਓਕੇ, ਸੋ ਇਹ ਸਾਨੂੰ ਚੈਲੰਜਸ ਆਣਗੇ you know but ਇੱਕ ਬੰਦਾ ਮਿਲ ਗਿਆ ਤਾਂ ਫਿਰ slowly we'll train the people.
ਤੇ ਉਹ ਐਕਸਪੀਰੀਅੰਸ ਨਾਲ ਸਰ
ਪਰ ਪਰ ਉਹਦੀ ਮਤਲਬ ਜਿਹੜੀ
ਮੈਂ ਦੱਸਦਾ ਸਰ, ਉਸ ਤੋਂ ਬਾਅਦ ਫਿਰ ਅਸੀਂ ਸਰ ਐਕਸਪੀਰੀਅੰਸ ਦੇਣ ਤੋਂ ਬਾਅਦ ਕਸਟਮਰ ਨੂੰ ਅਹ, ਉਸ ਬਾਰਾਂ ਤੇਰਾਂ ਪ੍ਰੋਜੈਕਟ ਦੇਖੇ ਉਹਨੇ, ਉਹਦੇ ਵਿੱਚ ਦੋ ਤਿੰਨ ਪ੍ਰੋਜੈਕਟ ਸਿਲੈਕਟ ਕਰੇਗਾ ਕਿ ਮੈਨੂੰ ਇਹ ਪਸੰਦ ਹੈ ਇਸ ਏਰੀਆ ਦੇ ਵਿੱਚ, ਮੈਨੂੰ ਇਹ ਦਿਖਾ ਦਿਓ। ਫਿਰ our franchisee will show all the project, all three projects, ਤੇ ਉਹਦੇ ਵਿੱਚੋਂ ਡੀਲ ਕਲੋਜ਼ ਕਰ ਦੇਗਾ। ਉਹਦਾ ਐਕਸਪੀਰੀਅੰਸ ਇੰਨਾ ਰਹੇਗਾ, ਪੰਜਾਹ ਪਰਸੈਂਟ ਤੇ ਡਿਵਰਟ ਉਸੇ ਟਾਈਮ ਹੀ ਸਾਡੇ ਕੋਲ ਹੋ ਜਾਏਗਾ।
ਨਹੀਂ, ਮੇਰਾ ਮਤਲਬ ਡੀਲ ਕਲੋਜ਼ ਹੋਏਗੀ, ਡੀਲ ਦੇ ਵਿੱਚ ਬ੍ਰੋਕਰ ਤਾਂ ਫਿਰ ਵੀ ਹੋਏਗਾ।
ਸਰ, ਬ੍ਰੋਕਰ ਨਹੀਂ, ਅਸੀਂ ਉਹਨੂੰ ਕਹਾਂਗੇ ਫਰੈਂਚਾਈਜ਼ੀ ਕਹਾਂਗੇ।
ਹਾਂ, ਫਰੈਂਚਾਈਜ਼ੀ।
ਅਸੀਂ ਆਪਣੀ ਲੀਡ ਆਪਣੇ ਫਰੈਂਚਾਈਜ਼ੀ ਨੂੰ ਦਾਂਗੇ।
ਅੱਛਾ, ਫਰੈਂਚਾਈਜ਼ੀ।
ਅਸੀਂ ਫਿਰ ਤੁਹਾਨੂੰ ਦੱਸਿਆ, ਅਸੀਂ ਲੀਡ ਜਨਰੇਟ ਕਰ ਰਹੇ ਹਾਂ। ਜਦੋਂ ਲੀਡ ਜਨਰੇਟ ਕਰਾਂਗੇ, ਸਾਡਾ ਲੀਡ ਜਨਰੇਸ਼ਨ ਪਲੇਟਫਾਰਮ ਹੈ, ਉਹ A I driven ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ।
ਹੂੰ
ਜਦੋਂ ਲੀਡ ਜਦੋਂ ਹਾਂ, ਪੂਰਾ A I platform ਬਣਾ ਰਹੇ ਹਾਂ ਅਸੀਂ।
ਅੱਛਾ, ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਕਰੋਗੇ ਤੁਸੀਂ ਉਹਨੂੰ? ਹਾਂ, ਓਕੇ, ਠੀਕ ਹੈ।
ਲੀਡ ਜਿਵੇਂ ਹੁਣ ਜਿਵੇਂ ਕੰਪਨੀ ਹੈ ਨੜਿੰਨਵੇਂ ਏਕੜ ਸੌ, ਇਹ ਸਾਰੀਆਂ ਕੰਪਨੀਆਂ, ਇਹਨਾਂ ਕੋਲ ਜਿਹੜੇ ਪਲੇਟਫਾਰਮ ਹੈ A I driven ਨਹੀਂ ਹੈ, ਮਤਲਬ ਕਸਟਮਰ ਨਾਲ ਉਹਨਾਂ ਕੋਈ ਲਿੰਕ ਨਹੀਂ, ਉਹ ਬ੍ਰੋਕਰ ਨੂੰ ਲੀਡ ਪਾਸ ਕਰ ਦਿੰਦੇ ਆ, ਬ੍ਰੋਕਰ ਦੀ ਅੱਗੋਂ ਸਿਰਦਰਦੀ ਹੈ।
ਨਹੀਂ,
ਬਟ you know ਵੀ ਅਸੀਂ ਬ੍ਰੋਕਰ ਨੂੰ ਲੀਡ ਦੇਣ ਤੋਂ, ਸੌਰੀ, ਫਰੈਂਚਾਈਜ਼ੀ ਨੂੰ ਲੀਡ ਦੇਣ ਤੋਂ ਬਾਅਦ ਵੀ ਅਸੀਂ ਕਸਟਮਰ ਨੂੰ ਚੇਜ਼ ਕਰਦੇ ਹਾਂ। ਅਗਰ ਕਸਟਮਰ ਨੇ ਸਾਈਟ ਵਿਜ਼ਿਟ ਕਰਤੀ, ਕਲੋਜ਼ ਨਹੀਂ ਕੀਤੀ ਡੀਲ, ਤੇ ਉਸ ਤੋਂ ਬਾਅਦ ਸਾਡਾ A I platform engage ਹੋ ਜਾਏਗਾ ਉਹਦੇ ਨਾਲ, ਉਹਨੂੰ ਇਨਫੋਰਮੇਸ਼ਨ ਸ਼ੇਅਰ ਕਰਦਾ ਰਹੇਗਾ, ਉਹਨੂੰ ਪੁੱਛਦਾ ਰਹੇਗਾ ਕਿ ਕੀ ਕੀ ਔਰ ਇਨਫੋਰਮੇਸ਼ਨ ਚਾਹੀਦੀ ਹੈ। ਉਹ ਜਦ ਤੱਕ ਕਲੋਜ਼ ਨਹੀਂ ਕਰੇਗਾ, ਸਾਡਾ A I driven platform ਉਹਨੂੰ ਚੇਜ਼ ਕਰਦਾ ਰਹੇਗਾ, ਇਨਫੋਰਮੇਸ਼ਨ ਸ਼ੇਅਰ ਕਰਦਾ ਰਹੇਗਾ। ਜੋ ਸਾਡੀ ਇਨਫੋਰਮੇਸ਼ਨ ਵੈਬਸਾਈਟ ਤੇ ਹੈ, ਉਹਨੂੰ ਵੈਬਸਾਈਟ ਖੋਲ੍ਹਣ ਦੀ ਵੀ ਜ਼ਰੂਰਤ ਨਹੀਂ, ਉਹਦੇ WhatsApp ਤੇ ਆ ਜਾਏਗੀ।
ਆਪਣੇ ਆਪ ਆ ਜਾਏਗੀ।
ਓਕੇ, ਅਗਰ ਉਹ ਪੁੱਛਦਾ ਕਿ ਮੈਨੂੰ ਇਸ ਪ੍ਰਾਈਸ ਦੇ ਵਿੱਚ ਚਾਹੀਦਾ, ਇਹ ਚਾਹੀਦਾ, ਉਹਨੂੰ ਇਨਫੋਰਮੇਸ਼ਨ ਆ ਜਾਏਗੀ। ਉਹ ਚਾਹੇਗਾ ਕਿ ਮੈਨੂੰ ਉਸ ਲੋਕੈਲਿਟੀ 'ਚ ਚਾਹੀਦਾ, ਉਹ ਲੋਕੈਲਿਟੀ ਦੇ ਸਾਰੇ ਪ੍ਰੋਜੈਕਟਸ ਆ ਜਾਣਗੇ। ਸੋ ਉਹਨੂੰ ਇੰਨੀ ਇਨਫੋਰਮੇਸ਼ਨ ਮਿਲੇਗੀ, ਉਹਨੂੰ ਕੋਈ ਕਾਲ ਤੱਕ ਨਹੀਂ ਜਾਏ, ਇੱਕ ਕਾਲ ਫਰੈਂਚਾਈਜ਼ੀ ਦੇ ਐਂਡ ਤੋਂ ਵੀ ਨਹੀਂ ਜਾਏਗੀ।
ਏ ਆਈ ਕੌਣ ਵਰਤੇ, ਮਤਲਬ ਤੁਸੀਂ ਇੱਕ?
So my my co-founder, he is my son also.
Okay,
So he will take care of, he will explain you how we use the technology.
Aagman.
Yeah.
Aagman ਨਾਮ ਤੁਹਾਡਾ?
Yeah, yeah,
Hmm.
Aagman Bhatia.
yeah,
ਆਗਮਨ ਬੜਾ ਪਹਿ- ਪਹਿਲੀ ਵਾਰ ਨਾਮ ਸੁਣਿਆ ਮੈਂ।
So he is post graduation in A I.
Okay,
Hmm.
yeah.
so how how will A I will work in this project?
So जो लीड जनरेशन प्लेटफॉर्म है, वो अभी कह रहे थे कि चेस कैसे करेगा।
Hmm
ये चेस ऐसे नहीं कि भाग के करेगा चेस उसके पीछे पीछे। It's it's more like कि हम उस पर प्रेडिक्टिव एनालिसिस करेंगे that the customer कितना पोटेंशियल है कन्वर्ट होने का।
okay,
It's basically upon the sentiment analysis of the person. हम एक कस्टमर की कॉल रिकॉर्ड करेंगे in terms of collection of data, and उस डेटा पे जैसे हम ट्रेन ट्रेन करते हैं, आ- आदमी को ट्रेन करते हैं कि ऐसे काम करना है, वैसे ही हम अपने डेटा को ट्रेन करेंगे, अपने मशीन लर्निंग मॉडल को ट्रेन करेंगे। उसके बेसिस पे he will fetch कि ये कस्टमर की प्रोबेबिलिटी इतनी है कन्वर्ट करने की।
ਮਤਲਬ ਫਿਰ ਮੈਚ ਕਰੇਗਾ।
यस, वो बेसिकली एक एवरेज वेट देगा जिसकी।
ਹੂੰ ਮਤਲਬ ਮਤਲਬ ਤੁਹਾਡਾ ਮਤਲਬ ਜਿਹੜੀ ਕਸਟਮਰ ਦੀ ਰਿਕੁਆਇਰਮੈਂਟ ਹੈ ਜਾਂ ਉਹਦੀ ਨੀਡ ਹੈ ਤੇ ਅਵੇਲੇਬਿਲਟੀ, ਉਹ ਉਹਨਾਂ ਨੂੰ ਆਪਸ 'ਚ ਫਿਰ ਉਹ ਮਤਲਬ ਸਿੰਕਰੋਨਾਈਜ਼ ਕਰੇਗਾ, ਤਾਂ ਮਤਲਬ ਇਹੀ ਹੈ।
Yes, यस, या सो ये कॉम्प्लेक्स सिस्टम है।
ਹੂੰ ਅੱਛਾ।
हमारे पास टीम जो है वो बहुत ही एडवांस है इस मामले में, और Every day there is new innovation. Every day there is new innovation and plus ऐसी टेक्नोलॉजी बना रहे हैं जो किसी ने नहीं देखी है world wide in real estate.
ਅੱਛਾ ਅੱਛਾ,
In real estate, we have more than five places where we are going to be integrating artificial intelligence. So integration इतना कॉम्प्लेक्स है इसमें कि because in every step there is something. ये real estate एक चॉकलेट की तरह थोड़ी है जो खरीद लिया, but we are selling it like chocolates, as in how we are making the process streamline.
Interesting statement ਹੈ ਵੀ ਚਾਕਲੇਟ ਵਾਂਗ ਵੇਚਾਂਗੇ।
That is over
chocolate ਨਹੀਂ ਹੈ ਪਰ ਚਾਕਲੇਟ ਵਾਂਗ ਵੇਚਾਂਗੇ ਤੁਸੀਂ ਹੈ।
ਵੇਚਾਂਗੇ।
Yes.
Interesting ਹੈ।
ਹੂੰ ਹੂੰ
ਕੁਦਰਤੀ ਹੈ ਵੀ ਜਿਹੜੇ ਵੀ chocolate ਨਹੀਂ ਹੈ ਪਰ ਚਾਕਲੇਟ ਵਾਂਗੂ ਵੇਚੋਗੇ ਤੁਸੀਂ।
So
Yes, it's because the process will be very much simplified.
hmm
ਇਹ ਵੀ
आपको हर एक प्रोसेस में पता होगा, ट्रांसपेरेंसी होगी कि क्या क्या करना है उसको। जिस for user like me who is so advanced but doesn't know how to buy a plot or how to buy a flat, no one knows.
hmm
मेरी जनरेशन के लोगों को नहीं पता। मैं आज कॉल करके किसी को पूछूंगा कि यार ये कैसे खरीदते हैं, they don't know the terms, they don't know कि कैसे रजिस्ट्री होगी, कैसे होगा।
ਨਹੀਂ ਕਰੀਏ ਹਾਂ,
But through our platform will help in each phase. Everything will be streamlined on every everything will be based on technology, everything will be based on your hand. आपके एप्लीकेशन में सब कुछ प्रोसेस होगा कि ए टू जी की हम इस प्रोसेस में हैं, अब अगला स्टेप क्या है।
Okay, very nice, very good. ਤੇ ਹੁਣ ਇਹ ਦੱਸੋ ਹੁਣ ਤੁਸੀਂ Bhatia ਸਾਹਿਬ ਕਿ ਤੁਹਾਡਾ ਅਹ, ਘੇਰਾ ਕਿੱਥੋਂ ਤੱਕ, ਸ਼ੁਰੂ ਕਿੱਥੋਂ ਕਰੋਗੇ ਤੇ ਕਿੱਥੇ ਤੱਕ ਪਹੁੰਚੋਗੇ, ਮਤਲਬ ਕਵਰ ਕਿਹੜਾ ਏਰੀਆ ਕਰੋਗੇ ਕਿੱਥੇ?
Sir, we what we are making it, you know, it is not happening in any part of the world.
ਹੂੰ
It's a unique unique platform.
ਅਜੇ ਤੱਕ ਨਹੀਂ ਹੈ। ਅੱਛਾ, ਅਜੇ ਤੱਕ ਨਹੀਂ।
Okay, it's a unique platform which we are launching.
ਹੂੰ
ਪੂਰੇ world ਇਸ ਤਰ੍ਹਾਂ nobody thought it. Even country like America ਜੋ believe in innovation, they, even those people haven't thought of. You know, we want to make a global brand. That's our vision. ਇਸ ਲਈ ਅਸੀਂ ਇੰਡੀਆ 'ਚ you know tri city ਚ ਲਾਂਚ ਕਰਨ ਤੋਂ ਬਾਅਦ ਜਨਵਰੀ ਚ we entering in Dubai.
Okay,
You know, we entering in Dubai, you know, so that we should get famous across the world, because real estate is in boom in Dubai. ਪੂਰੇ ਵਰਲਡ ਸਭ ਤੋਂ ਜ਼ਿਆਦਾ real estate Dubai ਦੇ ਵਿੱਚ।
ਪੂਰਾ ਇਸ ਵੇਲੇ ਪੂਰੇ, ਬਿਲਕੁਲ ਠੀਕ ਹੈ।
Okay, so that is we thought let's enter into, ਕਿਉਂਕਿ Dubai, you know, they adopt the technology very fast. India, which maybe people will not adopt the technology so fast. That is the reason let's become a brand there. Investor also invest in us and we become a global company fast, because we don't, ये ऐसा process है, you know, हमारे कॉम्पिटिटर भी आ सकते हैं आने वाले टाइम में, but we want to become a brand as early as possible. Global brand बनना चाहते हैं और you know और जो हम करने जा रहे हैं, एक्सपीरियंस देना जा रहे हैं, that will be the game changer.
ਤੇ ਕੀ Company ਦਾ ਨਾਂ ਕੀ ਰੱਖਿਆ ਤੁਸੀਂ?
ਮੈਂ ਮਿਸਟਰ Proptech.
Mister Proptech.
ਹਾਂ, Proptech, property plus technology ਨੂੰ ਜੋ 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 real estate with technology ਹੋ ਜਾਏ, that is called Proptech.
Property technology.
So we are made it Mister Proptech. Why Mister Proptech? Because ਸਾਡਾ ਫੇਸ ਹੀ ਫਰੈਂਚਾਈਜ਼ੀ ਹੈ।
ਹੂੰ ਤੇ ਅਹ, ਕਦੋਂ ਇਸ ਨੂੰ ਮਤਲਬ ਤੁਸੀਂ ਅਹ, ਹੁਣ ਕਨਸੈਪਟ ਬਣਾ ਲਿਆ ਸਾਰਾ ਕੁਝ, ਸ਼ੁਰੂ ਕਦੋਂ ਕਦੋਂ ਕਰੋਗੇ ਮਤਲਬ when?
ਅਸੀਂ ਸਰ ਪਹਿਲਾ ਪਹਿਲਾ ਐਕਸਪੀਰੀਅੰਸ ਸੈਂਟਰ Mohali ਵਿੱਚ ਫਰੈਂਚਾਈਜ਼ੀ ਫਾਈਨਲ ਕਰਤਾ ਹੈ।
Okay.
End of this month we are launching the experience center, so we will start giving the experience to the people.
ਤੇ Equipment ਵਗੈਰਾ ਸਾਰਾ ਤੁਸੀਂ ਕੈਮਰਾ ਵਗੈਰਾ?
Yeah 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 camera has come, everything has been done.
ਤੇ ਫਿਰ ਉਹਦਾ ਕੀ ਮਤਲਬ ਤੁਹਾਡੀ ਨੈਕਸਟ ਕੀ ਕੀ ਮਤਲਬ ਜਿਵੇਂ ਦਾ ਨੈਕਸਟ ਪਲਾਨ ਜਿਹੜੀ?
Sir, ਇਸ ਤੋਂ ਇਲਾਵਾ you know ਤੁਸੀਂ ਪੁੱਛਿਆ ਨਹੀਂ ਡਿਸਰਪਸ਼ਨ ਕੀ ਕਰਨ ਜਾ ਰਹੇ ਹੋ।
ਹਾਂ,
This is not disruption, ਇਹ ਤਾਂ ਐਕਸਪੀਰੀਅੰਸ ਹੈ।
ਇੱਕ ਵੀ।
I will not explain much you know what disruption. Disruption ਅਸੀਂ ਦੁਬਈ ਚ ਕਰਾਂਗੇ, ਕਿਉਂਕਿ ਇੱਥੇ ਅਸੈਪਟ ਨਹੀਂ ਹੋਏਗੀ ਜੋ ਅਸੀਂ ਕਰਨਾ ਚਾਹ ਰਹੇ ਹਾਂ।
ਅੱਛਾ। ਹੂੰ
ਮਤਲਬ ਮੈਂ ਤੁਹਾਨੂੰ ਇੰਨਾ ਹੀ ਸ਼ਾਰਟ ਕਹਾਂਗਾ, ਉਹ ਡਿਸਰਪਸ਼ਨ ਇਸ ਤਰ੍ਹਾਂ ਹੋਏਗੀ ਕਿ you know builder ਦੇ ਸੇਲਸ ਆਫਿਸ ਬੰਦ ਹੋ ਜਾਣਗੇ।
ਹਾਂ, ਉਹਦੇ ਵਿੱਚ ਪ੍ਰੋਬਲਮ ਹੈ once
ਬਿਲਡਰ ਨੂੰ ਸੇਲਸ ਆਫਿਸ ਚਾਹੀਦਾ ਨਹੀਂ। You know once our platform ready, ਬਸ ਇਸ ਤੋਂ ਵੱਧ ਨਹੀਂ ਦੱਸ ਸਕਦਾ ਮੈਂ।
ਇੱਕ ਬਸ।
That is totally A I platform, artificial intelligence the platform, app ਬਣ ਰਹੀ ਹੈ ਸਾਡੀ, ਪੂਰੀ A I the platform ਹੈ।
ਹਾਂ,
So that that kind of disruption we are doing. ਅਗਰ ਸੇਲਸ ਆਫਿਸ ਹੀ ਬੰਦ ਹੋ ਗਏ ਤੇ brokers automatically, there be no brokers, ਜ਼ਰੂਰਤ ਹੀ ਨਹੀਂ। You know that we will be doing everything for them.
ਤੁਹਾਡੇ ਨਾਲ ਜੈਲਸ ਹੋ ਜਾਣਗੇ ਲੋਕ।
ਨਹੀਂ, we don't want, we want ਕਿ ਇੱਕ ਆਰਗੇਨਾਈਜ਼ ਬਣੇ, ਜਿਹੜੇ ਅੱਛੇ brokers, they want to grow, they can work with us you know ऐसा नहीं होगा कि ब्रोकर्स होंगे, कोई भी मार्केट इस तरह नहीं कि उन्होंने बिजनेस बंद हो जाएगा, वो हो जाएगा, but they have to organize.
ਆਰਗੇਨਾਈਜ਼। ਨਹੀਂ, ਉਹ ਤਾਂ ਉਹ ਤਾਂ ਦੇਖੋ ਹੁਣ ਆਪਾਂ ਪ੍ਰੂਵ ਹੋ ਚੁੱਕਾ ਹੈ। ਜੇ ਜੇ ਹੁਣ ਆਪ ਮਾਲ ਖੁੱਲ ਗਏ ਤੇ ਇਹਦਾ ਮਤਲਬ ਇਹ ਨਹੀਂ ਹੈ ਵੀ ਦੂਸਰਾ ਕੋਈ ਸਾਰਾ ਕੁਝ ਬੰਦ ਹੋ ਗਿਆ।
हाँ, so they they have to be organized.
ਹਾਂ, ਜੇ ਆਨਲਾਈਨ ਸ਼ੁਰੂ ਹੋ ਗਿਆ ਤਾਂ ਇਹਦਾ ਮਤਲਬ ਇਹ ਵੀ ਨਹੀਂ ਹੈ ਵੀ ਦੂਸਰਾ ਫਿਜ਼ੀਕਲ ਬੰਦ ਹੋ ਗਿਆ, ਹੈ ਨਾ? ਹੂੰ
But you know ਅੱਜ ਲੋਕਾਂ ਨੂੰ ਐਕਸਪੀਰੀਅੰਸ ਚਾਹੀਦਾ। ਅੱਜ ਤੁਸੀਂ ਦੇਖੋ, ਸਵਿਗੀ ਜ਼ੋਮੈਟੋ ਨੇ ਪੂਰੇ ਰੈਸਟੋਰੈਂਟ, ਸਾਰੇ ਹਿੰਦੁਸਤਾਨ ਦੇ ਰੈਸਟੋਰੈਂਟ ਆਪਣੇ ਨਾਲ ਹੀ ਜੋੜੇ।
ਜੀ, ਆਪਣੇ ਨਾਲ ਜੋੜ। ਹੂੰ
ਦੇ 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 ਉਹਨਾਂ ਨੇ ਹਰ ਰੈਸਟੋਰੈਂਟ ਨੇ ਆਪਣੇ ਬਾਹਰ ਸਵਿਗੀ ਜ਼ੋਮੈਟੋ ਲਿਖ ਦਿੱਤਾ ਕਿ ਅਵੇਲੇਬਲ ਥਰੂ ਸਵਿਗੀ।
ਹੂੰ
ਲੋਕਾਂ ਨੂੰ ਹਰ ਡਿਲੀਵਰੀ ਘਰ ਚਾਹੀਦੀ ਹੈ। ਕਨਵੀਨੀਅੰਸ, ਜਿੱਥੇ ਕਨਵੀਨੀਅੰਸ ਹੈ ਲੋਕੀ ਉੱਥੇ।
ਕਨਵੀਨੀਅੰਸ।
ਸੋ ਜਿੱਥੇ ਕਨਵੀਨੀਅੰਸ ਹੈ, ਕਸਟਮਰ ਉੱਥੇ ਜਾਂਦਾ। Experience plus convenience.
ਵੈਸੇ ਵੀ ਇੱਕ ਮਤਲਬ ਅੱਜ ਜਿਹੋ ਜਿੰਨੀ ਜਿਸ ਤਰ੍ਹਾਂ ਦੀ ਹੈਕਟਿਕ ਲਾਈਫ, ਸ਼ਹਿਰੀ ਲਾਈਫ, ਉਹਦੇ ਟਾਈਮ ਟਾਈਮ ਸਭ ਤੋਂ ਵੱਡਾ ਫੈਕਟਰ ਹੈ।
So sir, why we are ਹੁਣ ਅਸੀਂ ਮਤਲਬ ਅਸੀਂ ਜਦੋਂ ਇੱਥੇ ਲੋਕਾਂ ਨਾਲ ਗੱਲਬਾਤ ਕੀਤੀ, ਜਦੋਂ when we spoken to all the brokers, call up, my team called up ਕਿ we are looking for franchise, believe ਨਹੀਂ ਕਰੋਗੇ, ਅਸੀਂ ਇੰਨੀ ਐਡਵਰਟਾਈਜ਼ਮੈਂਟ ਚਲਾਈ, ਕਿਸੇ ਦਾ ਰਿਸਪੌਂਸ ਨਹੀਂ ਆਇਆ ਫਰੈਂਚਾਈਜ਼ੀ ਬਣਨਾ ਚਾਹੁੰਦੇ।
ਤੁਸੀਂ ਕਿੱਥੇ ਕਿਤੇ ਘੁੰਮ ਕੇ ਦੇਖੋ ਤੁਸੀਂ। ਅੱਛਾ।
ਅਸੀਂ ਮੈਂਸ਼ਨ ਵੀ ਕੀਤਾ A I experience ਦਾਂਗੇ, ਕਿਸੇ ਨੂੰ ਸਮਝ ਨਹੀਂ ਆਇਆ you know ਕਿ ਵਰਚੁਅਲ ਐਕਸਪੀਰੀਅੰਸ ਦਾਂਗੇ।
ਹੂੰ ਕਿ- ਕੀ?
We have spoken to brokers also. Brokers ਕਹਿੰਦੇ ਜੀ ਕੈਸ਼ ਟ੍ਰਾਂਜੈਕਸ਼ਨ ਹੋਏਗੀ। ਸੋ ਨੋ ਇਹ ਮੈਂਟੈਲਿਟੀ ਬਣੀ ਹੋਈ ਹੈ।
ਉਹਨਾਂ ਦੀ
ਸੋ ਦਿਸ ਸਾਡਾ you know ਇਹ ਚੀਜ਼ਾਂ ਰਹਿਣਗੀਆਂ ਤਾਂ ਅਸੀਂ ਬਹੁਤ ਪਿੱਛੇ ਰਹਿ ਜਾਵਾਂਗੇ। You know ਤੂੰ ਬਲੀਵ ਨਹੀਂ ਕਰੋਗੇ, I we we got more than fifty applications at from south you know ਲੋਕੀ ਇੰਨੇ ਇੰਟੈਲੀਜੈਂਟ ਹੈ, ਅਸੀਂ ਇੰਨੀ ਪ੍ਰਮੋਸ਼ਨ ਵੀ ਨਹੀਂ ਕੀਤੀ ਅਜੇ, ਸੋ ਪੰਦਰਾਂ ਦਿਨ ਪਹਿਲਾਂ ਲਾਂਚ ਕੀਤਾ you know ਉਹਨਾਂ ਨੇ ਸਰਚ ਕਰ ਰਿਹਾ ਕਿ
ਮਤਲਬ ਹੁਣ ਤੁਹਾਡਾ ਮਤਲਬ ਹੈ ਤੁਸੀਂ ਪੂਰੀ ਪੂਰੀ ਸਟੱਡੀ ਕਰ ਲਈ, ਪੂਰਾ ਇਹਦਾ ਸਾਰਾ, ਹੁਣ ਜੋ ਜੋ ਪੰਪ ਕਾਰਟ 'ਚ ਕਮੀ ਰਹਿ ਗਈ ਸੀ, ਉਹ ਤੁਸੀਂ ਇਹਦੇ 'ਚ ਨਹੀਂ ਰਹਿਣ ਦਿਓਗੇ।
ਨਹੀਂ ਨਹੀਂ, ਇੱਕ ਕੋਈ ਕਮੀ ਨਹੀਂ ਰਹਿੰਦਾ। You know ਵੀ ਅਸੀਂ ਨੌਂ ਮਹੀਨੇ ਮਾਰਕੀਟ ਸਟੱਡੀ ਕੀਤੀ ਹੈ ਸਰ, ਨੌਂ ਮਹੀਨੇ, ਕਿਸੇ ਨੂੰ ਦੱਸਿਆ ਨਹੀਂ ਅਸੀਂ। We went to Dubai also. Even, believe me, I spoken to hundred brokers across America, Europe, Australia, everywhere, how they are doing it.
ਚਲੋ, ਬਹੁਤ ਅੱਛਾ, ਬੈਸਟ ਵਿਸ਼ੇਸ।
Hmm.
ਦੇਖੋ ਜੀ, ਇਹ ਅਹ, ਮਤਲਬ ਨਵਾਂ ਹੀ, ਅਹ, ਪਹਿਲਾਂ ਵੀ ਇਨੋਵੇਸ਼ਨ ਇਹਨਾਂ ਦੀ ਬੜੀ ਚਰਚਾ ਹੋਈ ਸੀ ਪੰਪ ਕਾਰਟ ਦੀ। ਹੁਣ ਇਹ ਇਹਨਾਂ ਨੇ ਨਵਾਂ ਹੀ ਕਨਸੈਪਟ ਲੈ ਕੇ real estate ਦਾ, ਤੇ ਉਹਦੇ 'ਚ ਜਿਹੜੀ ਵਰਚੁਅਲ ਐਕਸਪੀਰੀਅੰਸ ਜਿਹੜਾ ਇਹਨਾਂ ਨੇ ਦੱਸਿਆ ਕਰਾਉਣਗੇ, ਤੇ ਦੇਖਦੇ ਆ, ਸਾਡੀਆਂ ਸ਼ੁਭ ਇੱਛਾਵਾਂ ਨੇ।
ਸਰ, ਦੇਖੋ, ਬੜੀ ਪ੍ਰੋਬਲਮ ਹੈ, ਜਿਵੇਂ ਲੋਕੀ ਕੈਨੇਡਾ ਤੋਂ ਯੂਕੇ ਚ ਇੰਡੀਆ property ਲੈਣਾ ਚਾਹੁੰਦੇ ਹੋ ਔਰ ਨੜਿੰਨਵੇਂ ਪਰਸੈਂਟ ਲੋਕ ਉੱਥੋਂ ਨਹੀਂ ਪੇਮੈਂਟ ਭੇਜਦੇ, ਇੱਥੇ ਆ ਕੇ ਚੈੱਕ ਕਰਦੇ ਨੇ, ਇੱਕ ਇੱਕ ਮਹੀਨਾ ਲਗਾਉਂਦੇ, ਸਰਚ ਕਰਦੇ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਹੈ।
ਬਹੁਤ ਵਧੀਆ।
You know ਅਸੀਂ ਇੱਕ ਐਸਾ ਪਲੇਟਫਾਰਮ ਲਾਂਚ ਕਰ ਰਹੇ ਹਾਂ ਜਿਹੜਾ ਅਸੀਂ ਦੁਬਈ ਚ ਲਾਂਚ ਕਰ ਰਹੇ ਹਾਂ, ਉਹਨਾਂ ਨੂੰ ਆਉਣ ਦੀ ਜ਼ਰੂਰਤ ਹੀ ਨਹੀਂ ਹੈ। ਅਸੀਂ ਪਹਿਲਾਂ ਵਰਚੁਅਲੀ ਉਹਨਾਂ ਨੂੰ ਸ਼ੂਟ ਕਰਕੇ ਭੇਜ ਦਾਂਗੇ, ਉਹ ਦੇਖ ਲੈਣਗੇ ਪ੍ਰੋਜੈਕਟ ਨੂੰ, ਸਾਡੇ ਪਲੇਟਫਾਰਮ 'ਚ ਦਸ ਮਿੰਟ property ਬੁੱਕ ਕਰ ਲੈਣਗੇ।
ਚਲੋ ਦੇਖ, ਬਹੁਤ ਅਹ ਬਹੁਤ ਅੱਛਾ ਲੱਗਿਆ, ਆਈਡੀਆ ਬਹੁਤ ਅੱਛਾ ਹੈ, ਕਨਸੈਪਟ ਬਹੁਤ ਅੱਛਾ ਹੈ, ਅਹ ਪਰ ਹੁਣ ਅਹ ਲੱਗਦਾ ਹੈ ਵੀ ਇਹ ਬਹੁਤ ਬਹੁਤ ਅੱਛਾ ਲਾਗੂ ਵੀ ਹੋਏਗਾ, ਪਰ ਬਾਕੀ ਤਾਂ ਹੁਣ ਸਮਾਂ ਦੱਸੇਗਾ।
That is the disruption we are going to do. Hmm. Hmm. Hmm.
ਤੇ ਉਮੀਦ ਕਰਦੇ ਹਾਂ ਕਿ ਉਹ ਮੈਂ ਮੇਰੇ ਖਿਆਲ ਅਸੀਂ ਵੀ ਸ਼ਾਇਦ ਉਹਦੇ ਵਿੱਚ ਤੁਹਾਡੇ 'ਚ ਅਹ ਉਹਦਾ ਫਾਇਦਾ ਉਠਾਉਣ ਵਾਲੇ ਹੋਈਏ ਉਹਦਾ।
Hmm.
ਹਮ, ਤੇ ਬਹੁਤ ਅੱਛਾ ਲੱਗਿਆ, ਬਹੁਤ ਮਿਹਰਬਾਨੀ Bhatia ਜੀ, ਸ਼ੁਕਰੀਆ, Best wishes.
Thank you very much. Hmm.